ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਨੂਰਵਾਲਾ ਰੋਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਰਿਵਾਰ ਬੈਂਕ ਦੇ ਕਰਜ਼ੇ ਹੇਠ ਘਰ ਤੋਂ ਬੇਘਰ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਪਰਿਵਾਰ ਨੇ ਅ, ਕਾਰੋਬਾਰ ਵਾਸਤੇ ਬੈਂਕ ਤੋਂ ਲੋਨ ਲਿੱਤਾ ਹੁੰਦਾ ਹੈ, ਜਿਸ ਤੋਂ ਬਾਅਦ ਘਰ ਦੀ ਪਰਿਵਾਰਕ ਪਰੇਸ਼ਾਨੀਆਂ ਕਾਰਨ ਕੁਝ ਸਮੇਂ ਬਾਅਦ ਕਿਸ਼ਤਾਂ ਨਾ ਚੁਕਾਉਣ ਕਰਕੇ ਬੈਂਕ ਤੋਂ ਸਮਾਂ ਮੰਗਦੇ ਨੇ, ਪਰ ਬੈਂਕ ਵੱਲੋਂ ਸਮਾਂ ਨਾ ਦੇਣ ਦੀ ਬਜਾਏ ਤਿੰਨ ਗੁਣਾ ਵਿਆਜ ਲਗਾ ਕੇ ਰਕਮ 'ਚ ਵਾਧਾ ਕਰਕੇ ਪਰਿਵਾਰ ਨੂੰ ਲੋਨ ਦੇਣ ਦੇ ਲਈ ਉਕਸਾਇਆ ਜਾਂਦਾ, ਜਿਸ ਤੋਂ ਬਾਅਦ ਜਦੋਂ ਪਰਿਵਾਰ ਵੱਲੋਂ ਮੁੜ ਤੋਂ ਅਪੀਲ ਕੀਤੀ ਜਾਂਦੀ ਹੈ ਸਮਾਂ ਮੰਗਣ ਦੇ ਲਈ, ਤਾਂ ਬੈਂਕ ਵੱਲੋਂ ਘਰ ਦੇ ਉੱਤੇ ਹੀ ਤਾਲਾ ਜੜ ਦਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਜਨਤਾ ਸਰਕਾਰ ਮੋਰਚਾ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਜਨਤਾ ਸਰਕਾਰ ਮੋਰਚਾ ਦੀ ਮਦਦ ਦੇ ਨਾਲ ਬੈਂਕ ਤੋਂ ਜਵਾਬ ਮੰਗਿਆ ਜਾਂਦਾ ਹੈ ਕਿ ਉਹਨਾਂ ਨੂੰ ਸਮਾਂ ਦਿੱਤਾ ਜਾਵੇ, ਜਿਸ ਤੋਂ ਬਾਅਦ ਜਦੋਂ ਬੈਂਕ ਵੱਲੋਂ ਜਵਾਬ ਨਹੀਂ ਦਿੱਤਾ ਜਾਂਦਾ ਹੈ, ਤਾਂ ਪਰਿਵਾਰ ਨਾਲ ਮਿਲ ਕੇ ਜਨਤਾ ਸਰਕਾਰ ਮੋਰਚਾ ਘਰ ਦਾ ਤਾਲਾ ਤੋੜ ਦਿੰਦੀ ਹੈ ਤੇ ਪਰਿਵਾਰ ਨੂੰ ਘਰ 'ਚ ਦੁਬਾਰਾ ਦਾਖਲ ਕਰਵਾਉਂਦੀ ਹੈ। ਇਸ ਮੌਕੇ ਤੇ ਪਰਿਵਾਰ ਦਾ ਤੇ ਜਨਤਾ ਸਰਕਾਰ ਮੋਰਚਾ ਦਾ ਕੀ ਕਹਿਣਾ, ਇੱਕ ਵਾਰ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
Jan Hetaishi, टी आर पी नहीं खरीदते, भरोसा जीतते हैं हम।
ਪਹਿਲਾਂ ਫਰਮ ਸੀਗੀ ਯਾਦਵ ਫੈਬਰਿਕ ਦੇ ਨਾਂ ਤੋਂ ਤੇ ਅਸੀਂ ਕੈਪਰੀ ਗਲੋਬਲ ਨਾਮ ਦੀ ਕੰਪਨੀ ਤੋਂ ਲੋਨ ਲਿਆ ਸੀ, ਜਿਹਦੀ ਬ੍ਰਾਂਚ ਹੈਗੀ ਫਿਰੋਜ਼ ਗਾਂਧੀ ਮਾਰਕੀਟ।
ਜੀ। ਕਦੋਂ ਲੋਨ ਲਿੱਤਾ?
ਇਹਨਾਂ ਦੋ ਹਜ਼ਾਰ ਪੰਦਰਾਂ 'ਚ ਅਸੀਂ ਲੋਨ ਲਿਆ ਸੀ ਸਤਾਰਾਂ ਲੱਖ ਵੀਹ ਹਜ਼ਾਰ ਦਾ, ਤੇ ਉਸ ਟਾਈਮ ਇਹਨਾਂ ਨੇ ਸਾਨੂੰ ਰੇਟ ਆਫ ਇੰਟਰਸਟ ਲਾਇਆ ਸੀ ਸਵਾ ਚੌਦਾਂ ਪਰਸੈਂਟ, ਤੇ ਤਿੰਨ ਚਾਰ ਸਾਲ ਸਾਡੀ ਕਿਸ਼ਤਾਂ ਗਈਆਂ ਤੇ ਉਸ ਤੋਂ ਬਾਅਦ ਕੰਮ ਸਾਡਾ ਬੰਦ ਹੋ ਗਿਆ ਤੇ ਮਦਰ ਕੁਛ ਬਿਮਾਰ ਹੋ ਗਏ ਤੇ ਉਹਨਾਂ ਦੇ ਪੈਸੇ ਲੱਗਣ ਕਾਰਨ ਸਾਡੀ ਕਿਸ਼ਤਾਂ ਬਾਊਂਸ ਹੋ ਗਈਆਂ।
ਜੀ। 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 ਜੀ।
ਤੇ ਇਹਨਾਂ ਨੂੰ ਅਸੀਂ ਕਿਹਾ ਕਿ ਸਾਡੇ ਈ ਐਮ I ਕਰ ਦਿਓ ਜਾਂ ਤਾਂ ਸਾਨੂੰ ਟਾਈਮ ਦੇ ਦਿਓ ਥੋੜ੍ਹਾ ਕੁ। ਨੋਟਬੰਦੀ 'ਚ ਵੀ ਇਹਨਾਂ ਨੇ ਟਾਈਮ ਨਹੀਂ ਦਿੱਤਾ ਤੇ ਇਹਨਾਂ ਨੇ ਇੰਟਰਸਟ ਲਾ ਲਾ ਕੇ ਅਮਾਊਂਟ ਤੋਂ ਤਿੰਨ ਗੁਣਾ ਅਮਾਊਂਟ ਬਣਾਤੀ।
ਜੀ।
ਦਸ ਲੱਖ ਰੁਪਏ ਜਾਣ ਦੇ ਬਾਵਜੂਦ ਵੀ ਇਹਨਾਂ ਨੇ ਸੈਂਤੀ ਅਠੱਤੀ ਲੱਖ ਰੁਪਏ ਸਾਡੇ ਵੱਲ ਕੱਟਤਾ।
ਮਤਲਬ ਸਤਾਰਾਂ ਲੱਖ ਲੋਨ ਲਿੱਤਾ ਸੀ ਤੇ ਸੈਂਤੀ ਅਠੱਤੀ ਲੱਖ ਫੇਰ ਲੋਨ ਵਾਪਸ।
ਹਾਂਜੀ, ਸੈਂਤੀ ਅਠੱਤੀ ਲੱਖ ਰੁਪਇਆ ਫਿਰ ਕੱਟਤਾ, ਜਿਹੜੀ ਅਮਾਊਂਟ ਗਈ ਸੀ ਉਸ ਤੋਂ ਬਾਵਜੂਦ।
ਜੀ।
ਤੇ ਮੈਂ ਇਹਨਾਂ ਨੂੰ ਕਿਹਾ ਕਿ ਸਾਡੀ ਸੈਟਲਮੈਂਟ ਕਰ ਦਿਓ, ਪ੍ਰਿੰਸੀਪਲ ਅਸੀਂ ਦੇਣ ਨੂੰ ਐਗਰੀ ਹਾਂ, ਬਟ ਇਹ ਨਹੀਂ ਮੰਨੇ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਪੋਜੈਸ਼ਨ ਲੈ ਲਿਆ ਸਾਡੇ ਘਰ ਦਾ, ਤੇ ਪੋਜੈਸ਼ਨ ਲੈਣ ਤੋਂ ਬਾਅਦ ਵੀ ਸਾਨੂੰ ਕਹਿੰਦੇ ਕਿ ਚਾਰ ਤਰੀਕ ਪੋਜੈਸ਼ਨ ਹੈ, ਚਾਰ ਅਕਤੂਬਰ ਦੋ ਹਜ਼ਾਰ ਤੇਈ, ਕਹਿੰਦੇ ਅਗਲੇ ਦਿਨ ਤੁਸੀਂ ਤਹਿਸੀਲਦਾਰ ਸਾਹਿਬ ਤੋਂ ਲੈਟਰ ਲਿਖਾ ਕੇ ਲਵਾਈਏ ਸਾਡੇ ਕੋਲ ਤੇ ਅਸੀਂ ਤੁਹਾਨੂੰ ਸਮਾਨ ਦੇ ਦਾਂਗੇ ਕੱਢ ਕੇ।
ਜੀ। ਜੀ।
ਬਟ ਮੈਂ ਲੈਟਰ ਲਿਖਾਈ ਹੋਈ ਹੈ ਛੇ ਤਰੀਕ ਤੇ ਦਸ ਦੋ ਹਜ਼ਾਰ ਤੇਈ ਦੀ।
ਜੀ।
ਤਹਿਸੀਲਦਾਰ ਸਾਹਿਬ ਨੇ ਵੀ ਇਹਨਾਂ ਨੂੰ ਫੋਨ ਕੀਤਾ ਕਿ ਇਹਨਾਂ ਦਾ ਸਮਾਨ ਵਾਪਸ ਕਰ ਦਿਓ ਤੇ ਬਾਕੀ ਤੁਸੀਂ ਆਪਣਾ ਤਾਲਾ ਲਾ ਲਓ, ਬਟ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਮਹੀਨਾ ਮੈਂ ਗੇੜੇ ਮਾਰੇ ਇਹਨਾਂ ਦੀ ਬ੍ਰਾਂਚ ਫਿਰੋਜ਼ ਗਾਂਧੀ ਮਾਰਕੀਟ, ਤੇ ਇਹ ਕਹਿੰਦੇ ਸਾਡੇ ਹੱਥ ਕੁਛ ਨਹੀਂ ਹੈ, ਤੁਸੀਂ ਹੁਣ ਦਿੱਲੀ ਬ੍ਰਾਂਚ ਜਾਓ, ਉੱਥੇ ਹੀ ਹੋਊਗਾ ਸਭ ਕੁਝ।
ਜੀ।
ਤੇ ਮੈਂ ਇਹਨਾਂ ਨੂੰ ਸੈਟਲਮੈਂਟ ਲਈ ਕਿਹਾ ਕਿ ਮੇਰੀ ਸੈਟਲਮੈਂਟ ਕਰ ਦਿਓ ਪ੍ਰਿੰਸੀਪਲ ਅਮਾਊਂਟ 'ਚ, ਜਿਹੜੀ ਕਿ ਮੇਰੀ ਚੌਦਾਂ ਲੱਖ ਰੁਪਏ ਸੀ, ਬਟ ਇਹਨਾਂ ਨੇ ਪ੍ਰਿੰਸੀਪਲ ਵੀ ਮੇਰੀ ਉੱਨੀ ਲੱਖ ਬਹੱਤਰ ਹਜ਼ਾਰ 'ਚ ਕੀਤੀ, ਜੋ ਕਿ ਬਹੁਤ ਜ਼ਿਆਦਾ ਸੀ।
ਜੀ।
ਉਹ ਵੀ ਕਹਿੰਦੇ ਤੁਸੀਂ ਬਾਰਾਂ ਦਿਨਾਂ 'ਚ ਪੇਮੈਂਟ ਦੇ ਦਿਓ।
ਤੇ ਬਾਰਾਂ ਦਿਨਾਂ ਵਿੱਚ ਮੈਂ ਇਹਨਾਂ ਨੂੰ ਡੇਢ ਲੱਖ ਰੁਪਏ ਦੇ ਦਿੱਤਾ ਕਿ ਮੈਨੂੰ ਥੋੜ੍ਹਾ ਟਾਈਮ ਦਿਓ। ਇਹਨਾਂ ਨੇ ਟਾਈਮ ਦਿੱਤਾ ਨਹੀਂ ਮੈਨੂੰ ਕੁਛ, ਤੇ ਹੌਲੀ ਹੌਲੀ ਕਰਦੇ ਹੁਣ ਤਿੰਨ ਮਹੀਨੇ ਟੱਪ ਗਏ। ਤੇ ਮੈਂ ਇਹਨਾਂ ਨੂੰ ਕਿਹਾ ਮੈਂ ਤੁਹਾਨੂੰ ਚਾਰ ਪੰਜ ਲੱਖ ਰੁਪਇਆ ਦੇ ਦਿੰਦਾ, ਮੇਰਾ ਤਾਲਾ ਤੋੜ ਦਿਓ, ਔਖਾ ਹੋ ਰਿਹਾ ਸਾਨੂੰ, ਕਿਉਂਕਿ ਸਰਦੀ।
ਕਿੰਨੀ ਦੇਰ ਤੋਂ ਸੀਲ ਸੀਗਾ ਤੁਹਾਡੇ ਘਰ?
ਤਿੰਨ ਮਹੀਨੇ ਤੋਂ ਉੱਪਰ ਹੋ ਗਏ ਜੀ,
ਸਾਢੇ ਤਿੰਨ ਮਹੀਨੇ ਹੋ ਗਏ।
ਸਾਢੇ ਤਿੰਨ ਮਹੀਨੇ ਤੋਂ।
ਸਾਢੇ ਤਿੰਨ ਮਹੀਨੇ ਤੋਂ ਉੱਪਰ ਹੋ ਗਏ।
ਤੇ ਹੁਣ ਤੁਸੀਂ ਜਨ- ਜਨਤਾ ਅ, ਸਰ ਅ, ਜਨਤਾ ਸਰਕਾਰ ਮੋਰਚੇ ਨਾਲ ਕਦੋਂ ਮਿਲੇ ਤੇ ਅੱਜ ਜਿਹੜੀ ਸੀਲਿੰਗ ਹੋਈ ਹੈ ਤੇ?
ਬਾਰਾਂ ਅਕਤੂਬਰ ਦਾ ਲੱਗ ਤੇ ਉਹ ਮੈਂ ਦੱਸ ਰਿਹਾ ਜੀ।
ਇਹ ਫਿਰ ਮੈਂ- ਇਹ ਸਾਡੇ ਨਾਲ ਹੀ ਰਹਿੰਦੇ ਸੀ ਭਾਜੀ। ਇਹਨਾਂ ਨੂੰ ਜਦੋਂ ਪਤਾ ਲੱਗਿਆ, ਫਿਰ ਇਹਨਾਂ ਨੇ ਮੇਰੇ ਬ੍ਰਦਰ ਨਾਲ ਕੰਟੈਕਟ ਕੀਤਾ ਤੇ ਮੇਰੇ ਨਾਲ, ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਸਾਡੇ ਇੱਦਾਂ ਤਾਲਾ ਲੱਗਿਆ ਨਾ, ਤੇ ਕਹਿੰਦੇ ਆਪਾਂ ਬਹੁਤ ਪਹਿਲਾਂ ਕਰ ਦੇਣਾ ਸੀ।
ਜੀ।
ਤੇ ਬਾਕੀ ਬ੍ਰਦਰ ਨੂੰ ਇਹਨਾਂ ਬਾਰੇ ਨਹੀਂ ਜ਼ਿਆਦਾ ਪਤਾ ਕਿਉਂਕਿ ਉਹ ਇਹਨਾਂ ਦੇ ਲਿੰਕ 'ਚ ਹੈ।
ਪ੍ਰਮੋਦ ਕੁਮਾਰ ਹੈ ਜੀ।
ਜੀ ਸਰ।
ਤੇ ਮੈਨੂੰ ਤਿੰਨ ਮਹੀਨੇ ਬਾਅਦ ਮਤਲਬ ਜਨਤਾ ਸਰਕਾਰ ਮੋਰਚਾ ਬਾਰੇ ਪਤਾ ਲੱਗਿਆ ਸੀਗਾ ਇੱਦਾਂ ਦਾ।
ਜੀ।
ਤੇ ਉਸ ਬਾਅਦ ਜਿੱਦਾਂ ਵੀ ਮਤਲਬ ਅਸ਼ੋਕ ਭਾਜੀ ਹੈਗੇ ਜਿਹੜੇ, ਇਹਨਾਂ ਨੇ ਮੈਨੂੰ ਇੱਦਾਂ ਦਾ ਮਤਲਬ ਗਾਈਡ ਕੀਤਾ ਕਿ ਇੱਦਾਂ ਦਾ ਕਰੋ।
ਜੀ।
ਫਿਰ ਮੈਂ ਬੈਂਕ ਨੂੰ ਆਵੇਦਨ ਲਗਾਏ ਸਾਰੇ। ਆਵੇਦਨ ਲਗਾਉਣ ਤੋਂ ਬਾਅਦ ਮੈਨੂੰ ਦੋ ਹਫ਼ਤੇ ਹੋ ਗਏ ਸੀ, ਆਵੇਦਨ ਦਾ ਕੋਈ ਵੀ ਜਵਾਬ ਨਹੀਂ ਆਇਆ।
ਜੀ।
ਫਿਰ ਉਸ ਤੋਂ ਬਾਅਦ ਮੈਂ ਬੈਂਕ 'ਤੇ ਐਫ ਆਈ ਆਰ ਕੀਤੀ, ਜੋ ਕਿ ਸਾਰੇ ਡਾਕੂਮੈਂਟ ਮੇਰੇ ਕੋਲ ਪਏ ਹੋਏ ਆ।
ਅੱਛਾ। ਜੀ।
ਸੀ ਪੀ ਸਾਹਿਬ ਨੂੰ ਭੇਜੀ, ਡੀ ਜੀ ਪੀ ਸਾਹਿਬ ਨੂੰ ਭੇਜੀ ਆ, ਐਸ ਐਚ ਓ ਸਾਹਿਬ ਨੂੰ ਭੇਜੀ ਆ, ਸਾਰੀ ਰਿਪੋਰਟਾਂ ਅਸੀਂ ਭੇਜਦੇ ਹਾਂ। ਉਸ ਦੇ ਵਿੱਚ ਵੀ ਜਵਾਬ ਮਤਲਬ ਬੈਂਕ ਵਾਲੇ ਦਾ ਵੱਲੋਂ ਕੋਈ ਨਹੀਂ ਆ ਰਿਹਾ ਸਾਨੂੰ।
ਸਰਕਾਰ ਕਹਿੰਦੀ ਹੈ ਕਿ ਗੌਰਮੈਂਟ ਜਿਹੜੇ ਅਪਰੂਵਡ ਹੈਗੇ ਆ ਉਹਨਾਂ ਤੋਂ ਲੋਨ ਲਓ ਜਾਂ ਜਿਹੜੇ ਆਥੋਰਾਈਜ਼ਡ ਬੈਂਕ ਨੇ ਉਹਨਾਂ ਤੋਂ ਲੋਨ ਲਓ।
ਹੂੰ ਹੂੰ ਹੂੰ
ਤੁਸੀਂ ਇਸ ਬੈਂਕ ਤੋਂ ਲੋਨ ਲਿੱਤਾ ਸੀ, ਕਿੰਨੇ ਕੁ ਹੁਣ ਖੱਜਲ ਖੁਆਰ ਵੀ ਹੋਣਾ ਪੈ ਰਿਹਾ?
ਹਾਂਜੀ।
ਕੀ ਲੱਗਦਾ ਤੁਹਾਨੂੰ, ਬਾਕੀ ਲੋਕ ਵੀ ਇੱਦਾਂ ਖੱਜਲ ਖੁਆਰ ਹੁੰਦੇ ਹੋਣਗੇ ਕਿ ਤੁਸੀਂ ਪਹਿਲੇ ਕੇਸ ਹੈਗੇ ਹੋ?
ਸਰ ਦੇਖੋ, ਖੱਜਲ ਖਵਾਰ ਤਾਂ ਤਦ ਬੰਦਾ ਹੋਵੇ ਜਿਸ ਨੂੰ ਮਤਲਬ ਪਤਾ ਹੀ ਨਾ ਹੋਵੇ।
ਜੀ।
ਜਦ ਬੰਦੇ ਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਨਾ, ਤਾਂ ਉਹ ਖੱਜਲ ਖਵਾਰ ਨਹੀਂ ਹੁੰਦਾ ਵਾ।
ਜੀ।
ਫਿਰ ਉਹ ਬੈਂਕਾਂ ਦੇ ਉੱਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੰਦਾ ਹੈਗਾ ਵਾ, ਜਿੱਦਾਂ ਅਸੀਂ ਕੀਤੀ ਹੈ ਜੀ।
ਜੀ। ਜੀ।
ਅਸੀਂ ਵੀ ਪਹਿਲਾਂ ਡਰੇ ਹੋਏ ਸੀਗੇ ਕਿ ਹਾਂ, ਬੈਂਕ ਕੀ ਕਹੂਗਾ ਸਾਡੇ ਨਾਲ, ਕੀ ਹੋਊਗਾ, ਕੀ ਨਹੀਂ ਹੋਏਗਾ, ਪਰ ਜੋ ਹੌਸਲਾ ਸਾਨੂੰ ਜਨਤਾ ਸਰਕਾਰ ਮੋਰਚਾ ਨੇ ਦਿੱਤਾ, ਅੱਜ ਉਸ ਹੌਸਲੇ ਨਾਲ ਅਸੀਂ ਖੜ੍ਹੇ ਹੈਗੇ ਆ।
ਤੇ ਅੱਜ ਸੀਲ ਤੋੜ ਦਿੱਤੀ ਮਤਲਬ ਕਿ, ਤੇ ਕੀ ਲੱਗਦਾ ਕਿ ਹੁਣ ਜੇ ਬੈਂਕ ਵਾਲੇ ਕੱਲ੍ਹ ਨੂੰ ਕਾਰਵਾਈ ਕਰਦੇ ਆ, ਉਹਦੇ ਲਈ ਨਜਿੱਠਣ ਲਈ ਤਿਆਰ ਹੋ ਹੁਣ?
ਹਾਂਜੀ ਹਾਂਜੀ। ਕਾਰਵਾਈ ਵਾਸਤੇ ਅਗਰ ਉਹ ਕਰਨਾ ਵੀ ਚਾਹੁੰਦੇ ਹੈਗੇ ਤਾਂ ਕਾਰਵਾਈ ਵਾਸਤੇ ਅਸੀਂ ਜਿਹੜੇ ਆਵੇਦਨ ਦਿੱਤੇ ਹੋਏ ਉਹਨਾਂ ਨੂੰ, ਉਹਨਾਂ ਦਾ ਦਾ ਸਾਨੂੰ ਉਹ ਆਨਸਰ ਦੇਣਗੇ।
ਜੀ।
ਜੋ ਵੀ ਉਹਦੇ ਉਹਦੇ ਨਾਲ ਸਵਾਲ ਅਸੀਂ ਕੀਤੇ ਹੋਏ ਉਹਦੇ ਵਿੱਚ, ਉਹ ਸਾਡਾ ਆਨਸਰ ਦੇਣਗੇ ਹਾਂ ਜਾਂ ਨਾ ਦੇ ਵਿੱਚ, ਕਿਉਂਕਿ ਆਪਾਂ ਉਸ ਹਿਸਾਬ ਨਾਲ ਉਹਨਾਂ ਨੂੰ ਸਵਾਲ ਪੁੱਛੇ ਹੋਏ ਆ, ਜੋ ਕਿ ਇੱਕ ਸਿੱਕੇ ਦੇ ਹਿਸਾਬ ਨਾਲ ਮੰਨ ਕੇ ਚਲੋ ਆਪਣੇ ਦੇਸ਼ ਦੇ ਵਿੱਚ ਬੰਦਾ ਆ।
ਜੀ। ਹੂੰ।
ਬਾਕੀ ਅਸ਼ੋਕ ਭਾਈ ਹੈਗੇ ਆਪਣੇ, ਇਹ ਸਾਰਾ ਡਿਸਕਸ ਕਰਨਗੇ।
ਉਹ ਠੀਕ ਹੈ, thank you.
ਆ ਜਾਓ।
ਕੀ ਨਾਮ ਹੈ ਜੀ?
मेरा नाम अशोक कुमार है।
ਅਸ਼ੋਕ ਜੀ, ਜਨਤਾ ਸਰਕਾਰ ਮੋਰਚਾ ਕੀ ਕੰਮ ਕਰਦੀ ਹੈ? ਅੱਜ ਜਿਹੜਾ ਪ੍ਰਾਪਰਟੀ ਵੀ ਛੁਡਾਈ ਹੈ, ਜਿਵੇਂ ਬੋਰਡ ਲੱਗਾ ਹੈ ਕਿ ਕਿਸੇ ਵੀ ਬੈਂਕ ਤੋਂ ਜੇ ਪਰੇਸ਼ਾਨ ਹੈ ਲੋਕ, ਉਹ ਸਾਨੂੰ ਆ ਕੇ ਮਿਲਣ। ਕੀ ਜਨਤਾ ਮੋਰਚਾ ਦਾ ਮੋਟਿਵ ਕੀ ਰਹਿੰਦਾ ਤੇ ਕੀ ਹੈ?
कर्ज मुक्ति तो जनता सरकार मोर्चा का एक छोटा सा अभियान है। हमारा जो मिशन है वो एक मतलब व्यक्ति निर्माण से राष्ट्र निर्माण की तरफ है और जनता सरकार मतलब कर्ज मुक्ति उसमें एक छोटा सा उसी के अंदर है मतलब।
जी। जी। जी।
जी।
तो आज जो प्रॉपर्टी आपने मुक्त करवाई है, क्या लगता है अगर आ, कल को बैंक वाले आप पे कार्रवाई करते हैं तो उसको नजीठने के लिए तैयार हुआ?
सर, उनसे निपटने के लिए तो हम तैयार इसलिए हैं क्योंकि हम उनको शुरू में ही बोला है, हमने जो आवेदन दिया हुआ है हमने उसमें ये बोला हुआ है भाई हम आपका एक एक रुपये देने के लिए तैयार हैं। बस हमने जो, क्योंकि जब बैंक लोन देता है तो वो सबसे पहले डेढ़ सौ जगह साइन करवाता है, तो उसमें जब साइन वो करवाता है तो हम साइन कर देते हैं, लेकिन हमने तो रिटर्न में हम कोई कार्रवाई नहीं करते।
जी। जी। जी।
अब हम जनता उस बैंक से ये पूछते हैं भाई आप हमें रिटर्न में इस सवालों के जवाब दें जो हम हमने आपको आवेदन भेजा हुआ है।
जी।
हमने कंपनी से नहीं पूछा, हमने सरकार से भी पूछा हुआ है और रिजर्व बैंक ऑफ इंडिया से पूछा, अकेला कंपनी से नहीं पूछा, सबसे हमने पूछा हुआ भाई आप हमें लिखित में जवाब दें जो मतलब हमने आवेदन जो भेजा हुआ है।
जी। जनता सरकार मोर्चा अब तक कितने घर छुड़वा चुकी है?
साढ़े तीन सौ प्लस हम मतलब लोगों को घरों के अंदर, हाँ पाँच सौ से ऊपर, पाँच सौ से ऊपर हो चुका है सर।
ये कहाँ कहाँ पे काम करती है?
पूरे भारत में।
पूरे भारत?
हाँ जी।
इस अगर आपके साथ संपर्क करना हो तो वो कैसे कर सकता है या क्या किसको मिल सकता है?
मोर्चे का नंबर है पचानवे अठारह सत्रह डबल जीरो डबल जीरो, उस पर मिस कॉल करके वो लोग जुड़ जाएंगे मोर्चे से।
जैसे पाँच सौ घर आपने छुड़वाए हैं, उसमें किसी बैंक ने आप पे कोई कार्रवाई की हो या कोई ऐसा हो या?
हाँ जी। भाई साहब, बैंक आता ही नहीं है।
जी।
बैंक आता क्योंकि उनके पास इन सवालों के जवाब ही नहीं है। भाई आप आके बात तो करें कोई, वो आते ही नहीं।
जी।
एक बात बताओ, बैंक जो नोट छापता है वो सोने के बदले में छापता है, ये सभी को पता है, लेकिन कितने सोने के बदले कितने नोट छापता है किसी को नहीं पता।
जी। जी।
सात सौ सत्तर मिलीग्राम गोल्ड होगा तब जाके वो एक रुपए का नोट छापेगा।
जी।
उसी हिसाब से आरबीआई के पास जो गोल्ड है वो सात सौ छियानवे टन है, जिसके बदले में वो नोट छापेंगे वो आठ लगभग लगभग पाँच लाख करोड़ के नोट छापेंगे।
जी।
और इन्होंने छापे हुए हैं चौंतीस लाख करोड़ के नोट, यानी उनतीस लाख करोड़ की जो करेंसी है वो अवैध है।
अवैध।
ठीक है जी। और कर्जा जो बांट दिया वो दो सौ पाँच लाख करोड़ बोल रहे हैं।
जी।
एक बात बताइए श्रीमान, आपके पास कुल चौंतीस रुपए हैं, क्या आप मुझे दो सौ पाँच रुपये दे सकते हो?
नहीं।
जब दे ही नहीं सकते तो फिर कर्ज कैसा? ये लोगों को हमारा जो जवाब है यही है, भाई आप हमें ये बताएं भाई आपने हमें दिया क्या है, असली रुपया दिया है या नकली दिया है।
जी।
अगर आप
आ, आज आपने सील तुड़वा के इनको घर में बिठा दिया, कल को अगर बैंक वाले दोबारा आते हैं उस पर फिर जनता सरकार क्या करे?
अगर बैंक दोबारा भी आएगा तो कोई बात नहीं, ये भाई साथ में खड़े रहें, जनता सरकार मोर्चा इनके हर टाइम इनके पीछे खड़ा मिलेगा।
जी, धन्यवाद।
बिल्कुल। जी।